ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਪੀਐਮ ਦੀ ਸੀਟ ਤੇ ਖੜੇ ਆ। ਆਪ ਵੱਧ ਤੋਂ ਵੱਧ ਸਪੋਰਟ ਕਰਕੇ, ਜਿੰਨੇ ਵੀ ਹੱਲ ਹੋ ਸਕਦਾ ਵੱਧ ਸਪੋਰਟ ਕਰਕੇ ਉਹ ਪੀਐਮ ਦੀ ਜਿਹੜੀ ਸੀਟ ਹੈ ਉਹ ਜਿੱਤ ਪ੍ਰਾਪਤ ਕਰਨ। ਬਾਕੀ ਸਾਰੀ ਸੰਗਤ ਨੂੰ ਅੰਮ੍ਰਿਤਪਾਲ ਸਿੰਘ ਵੱਲੋਂ ਵੀ ਇੱਕ ਖਾਸ ਸੁਨੇਹਾ ਵਾ ਕਿ ਵੱਧ ਤੋਂ ਵੱਧ ਸਿਮਰਨਜੀਤ ਸਿੰਘ ਦੀ ਸ- ਸਿਮਰਨਜੀਤ ਸਿੰਘ ਮਾਨ ਦੀ ਮਦਦ ਕਰਨ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਾਰੀ ਸੰਗਤ ਦਾ ਆਈ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਆ। ਸੰਗਤਾਂ 'ਚ ਬਹੁਤ ਉਤਸ਼ਾਹ ਤੇ ਪਿਆਰ ਵੇਖ ਕੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ ਕਿ ਸੰਤ ਆਪਣੀ ਸੰਗਤ ਜਿਹੜੀ ਪੰਥ ਪ੍ਰਤੀ ਜਾਗਰੂਕ ਹੋਈ ਆ। ਬਾਕੀ ਮੈਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਕਿ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਪੀਐਮ ਦੀ ਸੀਟ ਤੇ ਖੜੇ ਆ। ਆਪ ਵੱਧ ਤੋਂ ਵੱਧ ਸਪੋਰਟ ਕਰਕੇ, ਜਿੰਨੇ ਵੀ ਹੱਲ ਹੋ ਸਕਦਾ ਵੱਧ ਸਪੋਰਟ ਕਰਕੇ ਉਹ ਪੀਐਮ ਦੀ ਜਿਹੜੀ ਸੀਟ ਹੈ ਉਹ ਜਿੱਤ ਪ੍ਰਾਪਤ ਕਰਨ, ਤਾਂ ਜੋ ਆਪਣੇ ਪੰਥਕ ਮੁੱਦੇ ਆ ਉਹ ਪਾਰਲੀਮੈਂਟ ਲੈ ਕੇ ਜਾਣ। ਬਾਕੀ ਸਾਰੀ ਸੰਗਤ ਨੂੰ ਅੰਮ੍ਰਿਤਪਾਲ ਸਿੰਘ ਵੱਲੋਂ ਵੀ ਇੱਕ ਖਾਸ ਸੁਨੇਹਾ ਵਾ ਕਿ ਵੱਧ ਤੋਂ ਵੱਧ ਸਿਮਰਨਜੀਤ ਸਿੰਘ ਦੀ ਸ- ਸਿਮਰਨਜੀਤ ਸਿੰਘ ਮਾਨ ਦੀ ਮਦਦ ਕਰਨ, ਤਾਂ ਜੋ ਵੱਡੀ ਲੀਤ ਜਿੱਤ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਪੀਐਮ ਦੀ ਸੀਟ ਤੇ ਖੜੇ ਆ। ਆਪ ਵੱਧ ਤੋਂ ਵੱਧ ਸਪੋਰਟ ਕਰਕੇ, ਜਿੰਨੇ ਵੀ ਹੱਲ ਹੋ ਸਕਦਾ ਵੱਧ ਸਪੋਰਟ ਕਰਕੇ ਉਹ ਪੀਐਮ ਦੀ ਜਿਹੜੀ ਸੀਟ ਹੈ ਉਹ ਜਿੱਤ ਪ੍ਰਾਪਤ ਕਰਨ। ਬਾਕੀ ਸਾਰੀ ਸੰਗਤ ਨੂੰ ਅੰਮ੍ਰਿਤਪਾਲ ਸਿੰਘ ਵੱਲੋਂ ਵੀ ਇੱਕ ਖਾਸ ਸੁਨੇਹਾ ਵਾ ਕਿ ਵੱਧ ਤੋਂ ਵੱਧ ਸਿਮਰਨਜੀਤ ਸਿੰਘ ਦੀ ਸ- ਸਿਮਰਨਜੀਤ ਸਿੰਘ ਮਾਨ ਦੀ ਮਦਦ ਕਰਨ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਾਰੀ ਸੰਗਤ ਦਾ ਆਈ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਆ। ਸੰਗਤਾਂ 'ਚ ਬਹੁਤ ਉਤਸ਼ਾਹ ਤੇ ਪਿਆਰ ਵੇਖ ਕੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ ਕਿ ਸੰਤ ਆਪਣੀ ਸੰਗਤ ਜਿਹੜੀ ਪੰਥ ਪ੍ਰਤੀ ਜਾਗਰੂਕ ਹੋਈ ਆ। ਬਾਕੀ ਮੈਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਕਿ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਪੀਐਮ ਦੀ ਸੀਟ ਤੇ ਖੜੇ ਆ। ਆਪ ਵੱਧ ਤੋਂ ਵੱਧ ਸਪੋਰਟ ਕਰਕੇ, ਜਿੰਨੇ ਵੀ ਹੱਲ ਹੋ ਸਕਦਾ ਵੱਧ ਸਪੋਰਟ ਕਰਕੇ ਉਹ ਪੀਐਮ ਦੀ ਜਿਹੜੀ ਸੀਟ ਹੈ ਉਹ ਜਿੱਤ ਪ੍ਰਾਪਤ ਕਰਨ, ਤਾਂ ਜੋ ਆਪਣੇ ਪੰਥਕ ਮੁੱਦੇ ਆ ਉਹ ਪਾਰਲੀਮੈਂਟ ਲੈ ਕੇ ਜਾਣ। ਬਾਕੀ ਸਾਰੀ ਸੰਗਤ ਨੂੰ ਅੰਮ੍ਰਿਤਪਾਲ ਸਿੰਘ ਵੱਲੋਂ ਵੀ ਇੱਕ ਖਾਸ ਸੁਨੇਹਾ ਵਾ ਕਿ ਵੱਧ ਤੋਂ ਵੱਧ ਸਿਮਰਨਜੀਤ ਸਿੰਘ ਦੀ ਸ- ਸਿਮਰਨਜੀਤ ਸਿੰਘ ਮਾਨ ਦੀ ਮਦਦ ਕਰਨ, ਤਾਂ ਜੋ ਵੱਡੀ ਲੀਤ ਜਿੱਤ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਪੀਐਮ ਦੀ ਸੀਟ ਤੇ ਖੜੇ ਆ। ਆਪ ਵੱਧ ਤੋਂ ਵੱਧ ਸਪੋਰਟ ਕਰਕੇ, ਜਿੰਨੇ ਵੀ ਹੱਲ ਹੋ ਸਕਦਾ ਵੱਧ ਸਪੋਰਟ ਕਰਕੇ ਉਹ ਪੀਐਮ ਦੀ ਜਿਹੜੀ ਸੀਟ ਹੈ ਉਹ ਜਿੱਤ ਪ੍ਰਾਪਤ ਕਰਨ। ਬਾਕੀ ਸਾਰੀ ਸੰਗਤ ਨੂੰ ਅੰਮ੍ਰਿਤਪਾਲ ਸਿੰਘ ਵੱਲੋਂ ਵੀ ਇੱਕ ਖਾਸ ਸੁਨੇਹਾ ਵਾ ਕਿ ਵੱਧ ਤੋਂ ਵੱਧ ਸਿਮਰਨਜੀਤ ਸਿੰਘ ਦੀ ਸ- ਸਿਮਰਨਜੀਤ ਸਿੰਘ ਮਾਨ ਦੀ ਮਦਦ ਕਰਨ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅੱਜ ਸਾਰੀ ਸੰਗਤ ਦਾ ਆਈ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ। ਸੰਗਤਾਂ 'ਚ ਬਹੁਤ ਉਤਸ਼ਾਹ ਤੇ ਪਿਆਰ ਵੇਖ ਕੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ ਕਿ ਸੰਤ ਆਪਣੀ ਸੰਗਤ ਜਿਹੜੀ ਪੰਥ ਪ੍ਰਤੀ ਜਾਗਰੂਕ ਹੋਈ ਆ। ਬਾਕੀ ਮੈਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਕਿ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਪੀਐਮ ਦੀ ਸੀਟ ਤੇ ਖੜੇ ਆ, ਆਪ ਵੱਧ ਤੋਂ ਵੱਧ ਸਪੋਰਟ ਕਰਕੇ, ਜਿੰਨੇ ਵੀ ਹੱਲ ਹੋ ਸਕਦਾ ਵੱਧ ਸਪੋਰਟ ਕਰਕੇ ਉਹ ਪੀਐਮ ਦੀ ਜਿਹੜੀ ਸੀਟ ਹੈ ਉਹ ਜਿੱਤ ਪ੍ਰਾਪਤ ਕਰਨ, ਤਾਂ ਜੋ ਆਪਣੇ ਪੰਥਕ ਮੁੱਦੇ ਆ ਉਹ ਪਾਰਲੀਮੈਂਟ ਲੈ ਕੇ ਜਾਣ। ਬਾਕੀ ਸਾਰੀ ਸੰਗਤ ਨੂੰ ਅੰਮ੍ਰਿਤਪਾਲ ਸਿੰਘ ਵੱਲੋਂ ਵੀ ਇੱਕ ਖਾਸ ਸੁਨੇਹਾ ਵਾ ਕਿ ਵੱਧ ਤੋਂ ਵੱਧ ਸਿਮਰਨਜੀਤ ਸਿੰਘ ਦੀ ਸ- ਸਿਮਰਨਜੀਤ ਸਿੰਘ ਮਾਨ ਦੀ ਮਦਦ ਕਰਨ, ਤਾਂ ਜੋ ਵੱਡੀ ਲੀਡ ਜਿੱਤ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।